ਤਾਂ Rajvir Jawanda ਦੀ ਸਿਹਤ ਦੇ ਨਾਲ ਜੁੜੀ ਹੋਈ ਬਹੁਤ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। Rajvir Jawanda ਦਾ Brain Dead ਦੱਸਿਆ ਜਾ ਰਿਹਾ ਹੈ। ਡਾਕਟਰਾਂ ਵੱਲੋਂ ਹਾਲੇ ਤੱਕ ਡਿਕਲੇਅਰ ਨਹੀਂ ਕੀਤਾ ਗਿਆ, ਪਰ ਖਬਰਾਂ ਦੇ ਮੁਤਾਬਕ, ਜਿਹੜੀਆਂ ਮੀਡੀਆ ਖਬਰਾਂ ਆ ਰਹੀਆਂ ਨੇ ਉਹਨਾਂ ਮੁਤਾਬਕ, ਮੀਡੀਆ ਖਬਰਾਂ ਦੇ ਮੁਤਾਬਕ Rajvir Jawanda ਦਾ Brain Dead ਦੱਸਿਆ ਜਾ ਰਿਹਾ ਹੈ। ਤਾਂ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ Rajvir Jawanda ਦੀ ਸਿਹਤ ਦੇ ਨਾਲ ਜੁੜੀ ਹੋਈ। ਬੱਦੀ ਦੇ ਵਿੱਚ Rajvir Jawanda ਘੁੰਮਣ ਗਏ ਹੋਏ ਸੀ, ਕਿਉਂਕਿ ਮੋਟਰਸਾਈਕਲ ਲੈ ਕੇ ਗਏ ਹੋਏ ਸੀ, ਉਹ ਰਾਈਡਰ ਸੀ, ਰਾਈਡਿੰਗ ਕਰਦੇ ਸੀ, ਉੱਥੇ ਗਏ ਹੋਏ ਸੀ। ਤਾਂ ਉੱਥੇ ਜਾ ਕੇ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ। ਐਕਸੀਡੈਂਟ ਦੇ ਵਿੱਚ Rajvir Jawanda ਬੁਰੀ ਤਰ੍ਹਾਂ ਜ਼ਖਮੀ ਹੁੰਦੇ ਨੇ, ਭਿਆਨਕ ਐਕਸੀਡੈਂਟ ਹੁੰਦਾ ਉਹਨਾਂ ਦਾ, ਜਿਸ ਤੋਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਮੋਹਾਲੀ ਦੇ ਵਿੱਚ ਲਿਆਂਦਾ ਗਿਆ। ਫੋਰਟਿਸ ਹਸਪਤਾਲ ਦੇ ਵਿੱਚ ਮਾਹਿਰ ਡਾਕਟਰਾਂ ਦੇ ਵੱਲੋਂ Rajvir Jawanda ਦਾ ਇਲਾਜ ਚੱਲ ਰਿਹਾ ਇਲਾਜ ਚੱਲ ਰਿਹਾ ਇਲਾਜ ਦੇ ਦੌਰਾਨ ਡਾਕਟਰਾਂ ਨੇ ਕੁਝ ਵੀ ਹਾਲੇ ਤੱਕ ਜਿਹੜੀ ਖਬਰ ਹੈ ਉਹ ਇਸ ਤਰੀਕੇ ਦੀ ਨਹੀਂ ਦਿੱਤੀ, ਪਰ ਮੀਡੀਆ ਖਬਰਾਂ ਦੇ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਕੋਮਾ ਦੇ ਵਿੱਚ ਜਾਣ ਦਾ ਖਦਸ਼ਾ ਹੈ Rajvir Jawanda ਦਾ, ਕਿਉਂਕਿ ਸਿਰ ਦੇ ਵਿੱਚ ਸੱਟ ਵੱਜੀ ਹੈ। ਸਿਰ ਦੇ ਵਿੱਚ ਸੱਟ ਵੱਜਣ ਦੇ ਨਾਲ Rajvir Jawanda ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਹਾਲਾਤ ਨਾਜ਼ੁਕ ਦੱਸੇ ਜਾ ਰਹੇ ਨੇ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਖ-ਵੱਖ ਗਾਇਕ ਨੇ ਜਿਹੜੇ ਇੰਡਸਟਰੀ ਦੇ ਵਿੱਚੋਂ, ਪੰਜਾਬੀ ਇੰਡਸਟਰੀ ਦੇ ਵਿੱਚੋਂ ਆ ਰਹੇ ਨੇ। Rajvir Jawanda ਦੇ ਪਿੰਡ ਵਿੱਚੋਂ ਵੀ ਲੋਕ ਆ ਰਹੇ ਨੇ, ਉਹਨਾਂ ਦੇ ਸਾਕ ਸਨੇਹੀ ਵੀ ਆ ਰਹੇ ਨੇ। ਤਾਂ ਹਰੇਕ ਕਿਤੇ ਨਾ ਕਿਤੇ ਅਰਦਾਸ ਕਰ ਰਿਹਾ, ਹਰ ਬੰਦਾ ਅਰਦਾਸ ਕਰ ਰਿਹਾ ਕਿ Rajvir Jawanda, ਉਹ ਕਮਾਲ ਦੀ ਆਵਾਜ਼ ਜਿਸ ਦੀ ਗੀਤਾਂ ਦੇ ਉੱਪਰ, ਜਿਸ ਦੇ ਗਾਣਿਆਂ ਦੇ ਉੱਪਰ ਲੋਕ ਨੱਚਦੇ ਨੇ, ਲੋਕ ਜਿਹਦੇ ਗਾਣੇ ਸੁਣਨਾ ਪਸੰਦ ਕਰਦੇ ਨੇ, ਉਹ ਗਾਇਕ ਹਾਲਤ ਜਿਹੜੀ ਹੈ ਉਹਦੀ ਨਾਜ਼ੁਕ ਦੱਸੀ ਜਾ ਰਹੀ ਹੈ। ਫੋਰਟਿਸ ਹਸਪਤਾਲ ਦੇ ਵਿੱਚ Rajvir Jawanda ਜੇਰੇ ਇਲਾਜ ਨੇ, ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਇਸ ਮੌਕੇ ਦੀ ਅਪਡੇਟ ਤੁਹਾਨੂੰ ਦੱਸ ਰਹੇ ਹਾਂ। Rajvir Jawanda ਦਾ Brain Dead ਦੱਸਿਆ ਜਾ ਰਿਹਾ। ਹਾਲਾਂਕਿ ਡਾਕਟਰਾਂ ਨੇ ਹਾਲੇ ਤੱਕ ਕੁਝ ਵੀ ਨਹੀਂ ਕਿਹਾ, ਪਰ ਮੀਡੀਆ ਖਬਰਾਂ ਦੇ ਮੁਤਾਬਕ ਜਿਹੜੀਆਂ ਖਬਰਾਂ ਸਾਡੇ ਤੱਕ ਨਿਕਲ ਕੇ ਆ ਰਹੀਆਂ ਨੇ ਕਿ Rajvir Jawanda ਵੈਂਟੀਲੇਟਰ ਤੇ ਨੇ, ਸਿਰ ਤੇ ਬਹੁਤ ਗੰਭੀਰ ਸੱਟ ਵੱਜੀ ਹੈ Rajvir Jawanda ਦੇ, ਜਿਸ ਤੋਂ ਬਾਅਦ ਕੋਮਾ ਦੇ ਵਿੱਚ ਜਾਣ ਦੀ ਸੰਭਾਵਨਾ ਹੈ ਜਿਹੜੀ ਉਹ ਦੱਸੀ ਜਾ ਰਹੀ ਹੈ। ਜਿਸ ਤਰੀਕੇ ਦੇ ਨਾਲ ਐਕਸੀਡੈਂਟ ਹੋਇਆ, ਜਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਹੋਇਆ, ਸਵੇਰੇ ਸਾਢੇ ਸੱਤ ਵਜੇ ਦਾ ਐਕਸੀਡੈਂਟ ਕਹਿੰਦੇ ਹੋਇਆ ਹੋਇਆ, ਜਿਸ ਤੋਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਲਿਆਂਦਾ ਗਿਆ। ਫੋਰਟਿਸ ਹਸਪਤਾਲ ਦੇ ਵਿੱਚ ਹੁਣ ਮਾਹਿਰ ਡਾਕਟਰਾਂ ਦੇ ਵੱਲੋਂ Rajvir Jawanda ਦਾ ਇਲਾਜ ਚੱਲ ਰਿਹਾ ਹੈ। ਅਸੀਂ ਵੀ ਅਰਦਾਸ ਕਰਦੇ ਹਾਂ, ਤੁਸੀਂ ਵੀ ਅਰਦਾਸ ਕਰੋ ਕਿ ਉਹ ਆਵਾਜ਼ ਜਿਹਨੂੰ ਪੰਜਾਬੀ ਸੁਣਨਾ ਪਸੰਦ ਕਰਦੇ ਨੇ, ਜਿਹੜੇ ਨੌਜਵਾਨ ਨੇ ਗਾਇਕੀ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਧਾਕ ਮਚਾਈ, ਜਿਹਨੇ ਆਪਣਾ ਨਾਮਣਾ ਖੱਟਿਆ। ਪਰ ਇਹ ਬਹੁਤ ਹੀ ਮਾੜੀ ਖਬਰ ਹੈ ਜਿਹੜੀ Rajvir Jawanda ਦੇ ਨਾਲ ਜੁੜੀ ਹੋਈ ਕਿ Rajvir Jawanda ਦਾ Brain Dead ਦੱਸਿਆ ਜਾ ਰਿਹਾ। ਮੀਡੀਆ ਖਬਰਾਂ 'ਚ ਉਹਨਾਂ ਦਾ Brain Dead ਦੱਸਿਆ ਜਾ ਰਿਹਾ ਹੈ। ਡਾਕਟਰਾਂ ਵੱਲੋਂ ਕੋਈ ਵੀ ਖਬਰ ਹੈ ਜਿਹੜੀ ਹਾਲੇ ਤੱਕ ਕਲੀਅਰ ਨਹੀਂ ਕੀਤੀ ਗਈ, ਕਲੈਰਿਟੀ ਨਹੀਂ ਹੈ। ਪਰ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ, ਫੋਰਟਿਸ ਹਸਪਤਾਲ ਦੇ ਵਿੱਚ Rajvir Jawanda ਦਾ ਇਲਾਜ ਚੱਲ ਰਿਹਾ ਹੈ। ਇਲਾਜ ਦੇ ਦੌਰਾਨ ਉਹਨਾਂ ਨੂੰ ਵੈਂਟੀਲੇਟਰ ਤੇ ਨੇ Rajvir Jawanda. ਤਾਂ ਇਸ ਦੇ ਨਾਲ ਹੀ ਹੋਰ ਅਪਡੇਟ ਜਿਹੜੀ ਤੁਹਾਨੂੰ ਨਿਕਲ ਕੇ ਸਾਹਮਣੇ ਆਵੇਗੀ, ਉਹ ਵੀ ਤੁਹਾਡੇ ਤੱਕ ਲੈ ਕੇ ਆਵਾਂਗੇ। ਫਿਲਹਾਲ ਤੱਕ Rajvir Jawanda ਦਾ Brain Dead ਦੱਸਿਆ ਜਾ ਰਿਹਾ ਹੈ।